ਜਿਹਨੇ ਪੰਜਾਬ ਦੇ ਸਿਸਟਮ ਨੂੰ ਹੀ ਤਹਿਸ ਨਹਿਸ ਕਰ ਦਿੱਤਾ, ਜਿਹਨੇ ਅਕਾਲੀ ਦਲ ਖਤਮ ਕਰਤਾ, ਜਿਹਨੇ ਐਸਜੀਪੀਸੀ ਖਤਮ ਕਰਤੀ, ਜਿਹਨੇ ਸਾਡੇ ਜਥੇਦਾਰਾਂ ਦੀ ਇੰਨੇ ਇੰਨੇ ਸਿਧਾਂਤਕ ਤੌਰ ਤੇ ਖਤਮ ਕਰ ਦਿੱਤਾ, ਉਹਨੂੰ ਕਿਉਂ ਬਖਸ਼ਣਗੇ ਉਹ?
ਜਿਸ ਦਿਨ ਜਿਸ ਦਿਨ ਇਹ ਗੋਲੀ ਵਾਲਾ ਕਾਂਡ ਹੋਇਆ, ਹੁਣ ਆਮ ਲੋਕ ਜਿਹੜੇ ਨੋਨ ਸਿੱਖ ਨੇ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਕਿ ਨਰਾਇਣ ਸਿੰਘ ਚੌੜਾ ਕੌਣ ਸੀਗੇ, ਹੁਣ ਉਹ ਕਹਿੰਦੇ ਕਿ ਬੰਦਾ ਜਿਹੜਾ ਕੋਲ ਆ ਕੇ ਉਹਨੇ ਗੋਲੀ ਨਹੀਂ ਮਾਰੀ, ਗੋਲੀ ਹਵਾ ਹਵਾਈ ਫਾਇਰ ਹੋਇਆ ਜੀ, ਗੋਲੀ ਨਹੀਂ ਵੱਜੀ। ਕਹਿੰਦੇ ਵੀ ਜਾਣਬੁੱਝ ਕੇ ਇਹ ਵੀ ਹੋ ਸਕਦਾ ਕਿ ਪੋਲੀਟੀਕਲ ਸਟੰਟ ਹੋ ਸਕਦਾ ਕਿ ਸ਼ਾਇਦ ਹਿਮਾਇਤ ਮਿਲ ਜੇ, ਸ਼ਾਇਦ ਸਾਨੂੰ ਇਹ ਹੋ ਜਾਵੇ ਕਿ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਲੋਕ ਨਰਮ ਹੋ ਜਾਣ ਜਾਂ ਗੱਲਾਂ ਭੁੱਲ ਜਾਣ ਕਿ ਐਡੀ ਕੋਲ ਜਾ ਕੇ ਉਹਨਾਂ ਕੋਲ ਇੱਕ ਇੱਥੇ ਐਡੀ ਨੇੜੇ ਹੋ ਕੇ ਗੋਲੀ ਕਿਉਂ ਨਹੀਂ ਵੱਜੀ।
ਉਹ ਤੇਰਾ ਭਾਈ ਨਰਾਇਣ ਸਿੰਘ ਆ ਜਿਹੜੇ ਤੁਹਾਨੂੰ ਕਹਿੰਦੇ ਸੁਖਬੀਰ ਦੀ ਮਾਸੀ ਦਾ ਪੁੱਤ ਆ।
ਹੂੰ ਕਿਹਾ ਕਿ ਪੰਥ ਤੋਂ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਛੇਕ ਕਰ ਦਿੱਤਾ ਜਾਵੇ। ਪੰਥ ਦੇ ਵਿੱਚ ਕੌਣ ਕੌਣ ਆਉਂਦੇ ਨੇ? ਕਿ ਜਦੋਂ ਅਕਾਲ ਤਖਤ ਕੋਈ ਫੈਸਲਾ ਕਰਦਾ ਹੈ, ਤੁਸੀਂ ਹੈ ਤੁਸੀਂ ਇੰਨੇ ਦਲ ਸਿੱਖਾਂ ਤੋਂ ਆਏ ਹੋ ਜੀ, ਤੁਹਾਡੇ ਕੋਲ ਜਾਂ ਹੋਰ ਦਲ ਸਿੱਖਾਂ ਦੇ ਕੋਲੋਂ ਰਾਏ ਲਿੱਤੀ ਗਈ ਹੈ, ਕੋਈ ਗੱਲਬਾਤ ਸਾਹਮਣੇ ਆਈ, ਕੋਈ ਮੀਟਿੰਗ ਹੋਈ ਕਿ ਆਖਿਰਕਾਰ ਇਹ ਫੈਸਲਾ ਲਿੱਤਾ ਜਾਵੇ?
ਦੇਖੋ ਜੀ, ਜਿਹੜੀ ਐਸਜੀਪੀਸੀ ਵੈਸੇ ਡਿਫਾਲਟਰ ਆ, ਸਜ਼ਾ ਹੀ ਨਹੀਂ ਉਹਨੂੰ। ਇਹ ਤਾਂ ਭਾਂਡੇ ਤਾਂ ਸਾਰੀ ਦੁਨੀਆ ਮਾਂਜੀ ਜਾਂਦੀ, ਪਿਆਰ ਦੇ ਨਾਲ, ਸ਼ਰਧਾ ਨਾਲ, ਭਾਵਨਾ ਨਾਲ ਉੱਥੇ ਜਾਂਦੇ ਨੇ, ਜੋੜੇ ਸੇਵਾ ਕਰਦੇ। ਇਹ ਕਿਹੜੀ ਸਜ਼ਾ? ਇਹਨੇ ਪ੍ਰਵਾਨ ਹੀ ਕਰ ਲਿਆ ਅਕਾਲ ਤਖਤ ਸਾਹਿਬ ਦੇ ਵੀ ਮੈਂ ਆ ਹੁਣ ਤੱਕ ਕੁਕਰਮ ਕੀਤੇ ਨੇ, ਆ ਬੇਅਦਬੀਆਂ ਹਾਂ ਕਰਾਈਆਂ ਨੇ, ਉਹਨੂੰ ਮੈਂ ਸੌਦਾ ਸਾਧ ਗੰਦੇ ਨੂੰ ਪੋਸ਼ਾਕ ਪਹਿਨਾਈ ਹੈ, ਮੈਂ ਉਹਨੂੰ ਬਚਾਉਣ ਲਈ ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ ਨੇ, ਆਪਣੀ ਪਾਵਰ ਨੂੰ ਮਿਸਯੂਜ਼ ਕੀਤਾ। ਅਕਾਲ ਤਖਤ ਸਾਹਿਬ ਤੋਂ ਜਿਹੜੀ ਸਿੰਘ ਸਾਹਿਬਾਂ ਨੇ ਲਾਈ ਆ ਉਹ ਵੱਖਰੀ ਗੱਲ ਹੈ, ਲੇਕਿਨ ਦੂਸਰੀ ਜਿਹੜੀ ਕਾਰਵਾਈ ਵਕੀਲ ਦੇਖਣਗੇ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਕਿਉਂ ਨਹੀਂ ਹੋਏਗੀ ਜੀ, ਜ਼ਰੂਰ ਕਰਨਗੇ।
ਉਹ ਹੋਏਗੀ, ਉਹ ਹੋਏਗੀ, ਜ਼ਰੂਰ ਹੋਊ।
ਇਹ ਕਿਸੇ ਨੂੰ ਪੰਥ ਤੋਂ ਛੇਕਣਾ, ਪਹਿਲਾਂ ਉਹਨਾਂ ਦੀਆਂ ਰਾਏ ਲੈਣ। ਪੰਥ ਤੋਂ ਛੇਕਣਾ ਚਾਹੀਦਾ ਸੁਖਬੀਰ ਦੇ ਬਾਦਲ ਨੂੰ ਤੇ ਇਹਦੀ ਸਾਰੀ ਜੁੰਡਲੀ ਨੂੰ।
ਸੋ ਜਲੰਧਰ ਵਿਖੇ ਜਿੱਥੇ ਭਾਈ ਨਰਾਇਣ ਸਿੰਘ ਚੌੜਾ ਹੋਣਾਂ ਨੂੰ ਲੈ ਕੇ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ, ਉਹਨਾਂ ਦੇ ਹਮਾਇਤ ਵਿੱਚ ਗੱਲਾਂ ਕਹੀਆਂ ਗਈਆਂ ਨੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਆਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਹੈ ਉਸ ਦੇ ਉੱਪਰ ਬਹੁਤ ਸਵਾਲ ਜਿਹੜੇ ਖੜੇ ਕੀਤੇ ਗਏ ਨੇ ਬਹੁਤ ਸਾਰੇ ਦਲ ਖਾਲਸਾ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ ਜੀ?
ਠੀਕ ਠਾਕ ਜੀ, ਸਭ ਕੁਝ ਵਧੀਆ ਜੀ, ਕੀ ਬਾਤ ਹੈ।
ਤੁਸੀਂ ਪ੍ਰੈਸ ਠੀਕ ਆ, ਅਸੀਂ ਵੀ ਠੀਕ ਆ ਜੀ।
ਅੱਛਾ ਸਾਹਿਬ, ਸਵਾਲ ਜਿਹੜਾ ਇਹ ਬਣਦਾ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਆਉਂਦਾ, ਹੁਣ ਸਿੱਖ ਕੌਮ ਦੀ ਉਹਨੂੰ ਸੁਪਰੀਮ ਕੋਰਟ ਕਿਹਾ ਜਾਂਦਾ ਹੈ। ਫੈਸਲਾ ਬਾਦਲਾਂ ਨੂੰ ਲੈ ਕੇ ਦਿੱਤਾ ਗਿਆ ਕਿ ਦੋ ਦੋ ਦਿਨ ਕਿਸ ਤਰੀਕੇ ਨਾਲ ਅਕਾਲ ਤਖਤ ਤੇ ਜਾਂ ਕਿਹੜੇ ਕਿਹੜੇ ਤਖਤ ਤੇ ਜਾ ਕੇ ਉਹਨਾਂ ਨੇ ਸੇਵਾ ਨਿਭਾਉਣੀ ਹੈ। ਹੁਣ ਉੱਥੋਂ ਇੱਕ ਫੈਸਲਾ ਸਾਹਮਣੇ ਆ ਗਿਆ, ਲੇਕਿਨ ਆਮ ਜਨਤਾ ਜਿਹੜੀ ਨੋਨ ਸਿੱਖ ਹੈ ਜੀ, ਉਹਨਾਂ ਦਾ ਕਹਿਣਾ ਕਿ ਕੀ ਇਹਦੇ ਤੇ ਕੋਈ ਲੀਗਲ ਐਕਸ਼ਨ ਕਿਉਂ ਨਹੀਂ ਦਿੱਤਾ ਜਾ ਰਿਹਾ, ਕਿ ਇਹ ਜਿਹੜੀ ਸਜ਼ਾ ਜਿਹੜੀ ਸੁਣਾਈ ਗਈ ਹੈ ਉਹਨਾਂ ਦੇ ਵੱਲੋਂ ਖੁਦ ਬਖੁਦ ਕਬੂਲਿਆ ਗਿਆ ਕਿ ਹਾਂਜੀ ਜੀ ਮੈਂ ਇਹ ਇਹ ਚੀਜ਼ਾਂ ਕਰਵਾਈਆਂ ਨੇ। ਹੁਣ ਲੀਗਲ ਐਕਸ਼ਨ ਬਣਦਾ ਹੈ ਕਿ ਨਹੀਂ ਬਣਦਾ, ਜਾਂ ਅਕਾਲ ਤਖਤ ਤੋਂ ਜਿਹੜੀ ਸਜ਼ਾ ਸੁਣਾ ਦਿੱਤੀ ਗਈ ਹੈ ਉਹ ਸਪਸ਼ਟ ਹੋਏਗੀ?
ਨਹੀਂ, ਜਿਹੜੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਹੈ ਉਹ ਤਾਂ ਸਪਸ਼ਟ ਹੈ ਹੀ ਹੈ।
ਜੀ।
ਬਾਕੀ ਜਿਹੜਾ ਲੀਗਲ ਐਕਸ਼ਨ ਆ, ਲੀਗਲ ਕਾਰਵਾਈ ਹੈ, ਉਹ ਵਕੀਲ ਦੇਖਣਗੇ, ਕਰਨਗੇ ਲੀਗਲ, ਕਿਉਂ ਨਹੀਂ ਕਰਨਗੇ? ਜਿਹੜੇ ਬੰਦੇ ਨੇ ਕਬੂਲ ਹੀ ਕਰ ਲਿਆ, ਜਿਹਨੇ ਪ੍ਰਵਾਨ ਹੀ ਕਰ ਲਿਆ ਅਕਾਲ ਤਖਤ ਸਾਹਿਬ ਦੇ ਵੀ ਮੈਂ ਆ ਹੁਣ ਤੱਕ ਕੁਕਰਮ ਕੀਤੇ ਨੇ, ਆ ਬੇਅਦਬੀਆਂ ਹਾਂ ਕਰਾਈਆਂ ਨੇ, ਉਹਨੂੰ ਮੈਂ ਸੌਦਾ ਸਾਧ ਗੰਦੇ ਨੂੰ ਪੋਸ਼ਾਕ ਬਣਾਈ ਹੈ, ਮੈਂ ਉਹਨੂੰ ਬਚਾਉਣ ਲਈ ਨੱਬੇ ਲੱਖ ਦੇ ਇਸ਼ਤਿਹਾਰ ਦਿੱਤੇ ਨੇ।
ਮੈਂ ਕਰਵਾਈ।
ਉਹਨੇ ਆਪਣੀ ਸਿੱਧੇ ਰੂਪ 'ਚ ਆਪਣੀ ਪਾਵਰ ਨੂੰ ਮਿਸਯੂਜ਼ ਕੀਤਾ, ਪਾਵਰ ਦੀ ਕੁਵਰਤੋਂ ਕੀਤੀ ਹੈ, ਚਾਹੇ ਉਹ ਐਸਜੀਪੀਸੀ ਦੇ ਥਰੂ ਕੀਤੀ ਹੈ, ਚਾਹੇ ਜਥੇਦਾਰਾਂ ਥਰੂ ਕੀਤੀ, ਚਾਹੇ ਉਹ ਐਜ ਏ ਡਿਪਟੀ ਸੀਐਮ ਸੀ ਉਹਨੇ ਕੀਤੀ ਹੈ। ਉਹਨੂੰ ਜਿਹੜੀ ਬਾਕੀ ਉਹਦੀ ਆ ਉਹ ਦੇਖਣਗੇ ਕੋਰਟਾਂ ਦੇ ਵਿੱਚ ਵੀ, ਉਹਨੂੰ ਉਹਨੂੰ ਘੜੀਸਣਗੇ ਸਿੱਖ, ਐਸੀ ਗੱਲ ਕੋਈ ਨਹੀਂ, ਛੱਡਣਗੇ ਨਹੀਂ। ਅਕਾਲ ਤਖਤ ਸਾਹਿਬ ਤੋਂ ਜਿਹੜੀ ਸਿੰਘ ਸਾਹਿਬਾਨ ਨੇ ਲਾਈ ਆ ਉਹ ਵੱਖਰੀ ਗੱਲ ਹੈ, ਲੇਕਿਨ ਦੂਸਰੀ ਜਿਹੜੀ ਕਾਰਵਾਈ ਵਕੀਲ ਦੇਖਣਗੇ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਕਿਉਂ ਨਹੀਂ ਹੋਏਗੀ ਜੀ?
ਉਹ ਹੋਏਗੀ, ਉਹ ਹੋਏਗੀ।
ਜ਼ਰੂਰ ਕਰਨਗੇ। ਜੇ ਮੈਂ ਨਾ ਕਰੂੰ, ਹੋਰ ਬਹੁਤ ਨੇ। ਸਿੱਖ ਪੰਥ ਬੜਾ ਵਿਸ਼ਾਲ ਹੈ, ਉਹਨੂੰ ਛੱਡਣਾ ਕਿਉਂ ਆ? ਜਿਹਨੇ ਐਡਾ ਅਰਾਜਕਤਾ ਫੈਲੀ, ਜਿਹਨੇ ਪੰਜਾਬ ਦੇ ਸਿਸਟਮ ਨੂੰ ਹੀ ਤਹਿਸ ਨਹਿਸ ਕਰ ਦਿੱਤਾ, ਜਿਹਨੇ ਅਕਾਲੀ ਦਲ ਖਤਮ ਕਰਤਾ, ਜਿਹਨੇ ਐਸਜੀਪੀਸੀ ਖਤਮ ਕਰਤੀ, ਜਿਹਨੇ ਸਾਡੇ ਜਥੇਦਾਰਾਂ ਦੀ ਇੰਨੇ ਇੰਨੇ ਸਿਧਾਂਤਕ ਤੋਂ ਤੌਰ ਤੇ ਖਤਮ ਕਰ ਦਿੱਤਾ, ਉਹਨੂੰ ਕਿਉਂ ਬਖਸ਼ਣਗੇ ਉਹ? ਸਭ ਬੜੇ ਬੜੇ ਚੰਗੇ ਗੁਰਸਿੱਖ ਵਕੀਲ ਨੇ ਜੀ, ਜ਼ਰੂਰ ਕਰਨਗੇ।
ਤੁਸੀਂ ਹੁਣ ਕਹਿੰਦੇ ਹੋ ਕਿ ਇੱਕ ਪ੍ਰੈਸ ਕਾਨਫਰੰਸ ਆ ਵੀ ਮੁੱਦਾ ਆਇਆ ਕਿ
ਬੜੇ ਬੜੇ ਉੱਚ ਕੋਟੀ ਦੇ ਵਕੀਲ ਨੇ।
ਤੁਸੀਂ ਤੁਸੀਂ ਮੰਨਦੇ ਹੋ ਕਿ ਇਹ ਚੀਜ਼ ਗਲਤ ਹੈ?
ਕਿਹੜੀ ਜੀ?
ਕਿ ਸਜ਼ਾ ਇਹ ਛੋਟੀ ਸਜ਼ਾ ਹੈ?
ਬਿਲਕੁਲ ਮੰਨਦੇ ਜੀ, ਹਰ ਇੱਕ ਹਰ ਇੱਕ ਸਿੱਖ ਬੱਚਾ ਮੰਨਦੇ ਜੀ।
ਕਿਹਾ ਕਿ ਪੰਥ ਤੋਂ ਨਰਾਇਣ ਸਿੰਘ ਚੌੜਾ ਹੋਰਾਂ ਨੂੰ ਛੇਕ ਕਰ ਦਿੱਤਾ ਜਾਵੇ। ਪੰਥ ਦੇ ਵਿੱਚ ਕੌਣ ਕੌਣ ਆਉਂਦੇ ਨੇ? ਕਿ ਜਦੋਂ ਅਕਾਲ ਤਖਤ ਕੋਈ ਫੈਸਲਾ ਕਰਦਾ ਹੈ, ਤੁਸੀਂ ਇੰਨੇ ਦਲ ਸਿੱਖਾਂ ਤੋਂ ਆਏ ਹੋ ਜੀ, ਤੁਹਾਡੇ ਕੋਲ ਜਾਂ ਹੋਰ ਦਲ ਸਿੱਖਾਂ ਦੇ ਕੋਲੋਂ ਰਾਏ ਲਿੱਤੀ ਗਈ ਹੈ, ਕੋਈ ਗੱਲਬਾਤ ਸਾਹਮਣੇ ਆਈ, ਕੋਈ ਮੀਟਿੰਗ ਹੋਈ ਕਿ ਆਖਿਰਕਾਰ ਇਹ ਫੈਸਲਾ ਲਿੱਤਾ ਜਾਵੇ?
ਦੇਖੋ ਜੀ, ਜਿਹੜੀ ਐਸਜੀਪੀਸੀ ਵੈਸੇ ਡਿਫਾਲਟਰ ਆ, ਬਾਰਾਂ ਸਾਲ ਤੋਂ ਐਸਜੀਪੀਸੀ, ਉਹਨਾਂ ਕੋਲ ਉਹਨਾਂ ਕੋਲ ਅਧਿਕਾਰ ਹੀ ਕੋਈ ਨਹੀਂ ਹੈ ਲਿਖ ਕੇ ਦੇਣ ਦਾ। ਕਿੰਨੀਆਂ ਸੰਤ ਹੈਗੀਆਂ ਸੰਪਰਦਾਵਾਂ ਨੇ, ਕਿੰਨੀਆਂ ਸੰਸਥਾਵਾਂ ਨੇ, ਪੰਥਕ ਸੰਸਥਾਵਾਂ ਨੇ ਸੈਂਕੜਿਆਂ ਦੀ ਗਿਣਤੀ ਵਿੱਚ। ਜੇ ਕਿਸੇ ਨੂੰ ਪੰਥ ਚੋਂ ਛੇਕਣਾ, ਪਹਿਲਾਂ ਉਹਨਾਂ ਦੀ ਰਾਏ ਲੈਣ, ਪਹਿਲਾਂ ਉਹਨਾਂ ਪਹਿਲਾਂ ਵਿਚਾਰ ਪੁੱਛਣ ਉਹਨਾਂ ਨੂੰ ਕਿਉਂ ਛੇਕਣਾ। ਪੰਥ ਤੋਂ ਛੇਕਣਾ ਚਾਹੀਦਾ ਸੁਖਬੀਰ ਦੇ ਬਾਦਲ ਨੂੰ ਤੇ ਇਹਦੀ ਸਾਰੀ ਜੁੰਡਲੀ ਨੂੰ, ਜਿਹਨੇ ਹੁਣ ਤੱਕ ਇਹਨਾਂ ਸਾਰਾ ਖਰਾ ਕੰਮ ਕੀਤਾ, ਜਿਹਨੇ ਸਾਡੀ ਜਿਹੜੀ ਕਹਿ ਲਓ ਵਰਲਡ ਵਾਈਡ ਦਸਤਾਰ ਹੀ ਰੋਲ ਦਿੱਤੀ ਹੈ ਸਿੱਖਾਂ ਦੀ, ਜਿਹਨੇ ਸਾਰਾ ਸਿਸਟਮ ਤਹਿਸ ਨਹਿਸ ਕਰ ਦਿੱਤਾ, ਇਹਨੂੰ ਪੰਥ ਚੋਂ ਛੇਕਣਾ ਚਾਹੀਦਾ ਕਿ ਉਹਨੂੰ ਨਰਾਇਣ ਸਿੰਘ ਨੂੰ ਛੇਕਣਾ ਚਾਹੀਦਾ?
ਹੁਣ ਹੁਣ ਕੀ ਤੁਸੀਂ ਕਿਹਾ ਕਿ ਪੰਥ ਤੋਂ ਛੇਕਣਾ ਚਾਹੀਦਾ, ਪੰਥ ਕਿਹਨੂੰ ਕਹਿ ਰਿਹਾ? ਕਿ ਇੱਕ ਤਾਂ ਹੋ ਗਈ ਵੱਖਰੇ ਵੱਖਰੀਆਂ ਸੰਸਥਾਵਾਂ ਜੀ, ਦਲ ਦਲ ਖਾਲਸਾ ਸੰਸਥਾਵਾਂ ਬਣ ਗਈਆਂ ਹਨਾ, ਤੇ ਕਮੇਟੀਆਂ ਬਣ ਗਈਆਂ। ਹੁਣ ਪੰਥ ਸਿੱਖ ਕੌਮ ਨੂੰ ਕਿਹਾ ਜਾ ਰਿਹਾ ਕਿ ਵੱਖ-ਵੱਖ ਸੰਸਥਾਵਾਂ ਨੂੰ ਕਿਹਾ ਜਾ ਰਿਹਾ?
ਪੂਰੀ ਸਿੱਖ ਕੌਮ ਨੂੰ ਜੀ, ਜਿਹੜਾ ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਜਿਹੜਾ ਗੁਰਸਿੱਖ ਹੈ, ਜਿਹੜਾ ਰਹਿਤ ਮਰਿਆਦਾ ਨੂੰ ਮੰਨਦਾ, ਜਿਹੜੀ ਪੰਥਕ ਮਰਿਆਦਾ ਮਰਿਆਦਾ ਜਿਹੜੇ ਸਿੱਖ ਸਿਧਾਂਤਾਂ ਨੂੰ ਮੰਨਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਤੇ ਜਿਹੜਾ ਅਕਾਲ ਤਖਤ ਸਾਹਿਬ ਤੇ ਨਿਹਚਾ ਰੱਖਦਾ, ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਬੰਨੇ ਜਾਂਦਾ ਨਹੀਂ, ਉਹ ਸਾਰੇ ਪੰਥਕ ਮੈਂਬਰ ਨੇ ਜੀ, ਚਾਹੇ ਉਹ ਸੰਸਥਾਵਾਂ ਵਿੱਚ ਬੈਠੇ ਨੇ ਚਾਹੇ ਹੋਰ ਨੇ।
ਹੂੰ
ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੀ ਨਹੀਂ ਉਹਦੀ ਵੱਖਰੀ ਗੱਲ ਆ, ਉਹ ਸਾਰੇ ਪੰਥ ਦੇ ਮੈਂਬਰ ਨੇ, ਉਹਨਾਂ ਸਾਰਿਆਂ ਦੀ ਰਾਏ ਲੈਣੀ ਚਾਹੀਦੀ। ਜ਼ਿਆਦੀ ਤਾਦਾਦ ਦੇ ਵਿੱਚ ਵਰਲਡ ਵਾਈਡ ਰਾਏ ਰਾਏ ਇਹ ਹੈ ਪੰਥਕ ਸੋਚ ਵਾਲਿਆਂ ਦੀ ਕਿ ਇਹ ਪਰਿਵਾਰ ਨੂੰ ਪੰਥ ਤੋਂ ਛੇਕਣਾ ਚਾਹੀਦਾ, ਨਾ ਕਿ ਭਾਈ ਨਰਾਇਣ ਸਿੰਘ ਨੂੰ। ਸਪਸ਼ਟ ਗੱਲ।
ਕੁਝ ਕੁਝ ਸਮਾਂ ਪਹਿਲਾਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ ਕੁੜੀ ਦੇ ਵੱਲੋਂ ਯੋਗਾ ਵਾਲਾ ਇੱਕ ਫੋਟੋ ਪਾ ਕੇ ਜਾਂ ਵੀਡੀਓ ਪਾ ਕੇ ਕੀਤੀ ਗਈ, ਉਹਦੇ ਉੱਤਰ ਇੱਕ ਲੀਗਲ ਕਾਰਵਾਈ ਕੀਤੀ ਗਈ ਸੀ ਕੁੜੀ ਦੇ ਉੱਪਰ ਕਿ ਪਰਿਕਰਮਾ ਦੇ ਵਿੱਚ ਉਹ ਨਹੀਂ ਕੀਤਾ। ਹੁਣ ਜਦੋਂ ਸੁਖਬੀਰ ਸਿੰਘ ਬਾਦਲ ਹੋਣਾ ਦੀ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਲੇਕਿਨ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੋਣਾ ਸਜ਼ਾ ਲਾਈ ਜਾਂਦੀ ਹੈ ਕਿ ਜਿਹੜੀ ਅਸੀਂ ਸਜ਼ਾ ਇਸ ਸਮੇਂ ਦੇਖ ਰਹੇ ਹਾਂ ਕਿ ਉਹਨਾਂ ਤੇ ਵੀ ਵੱਡੀ ਕਾਰਵਾਈ ਬਣਦੀ। ਹੁਣ ਤੁਸੀਂ ਉਹ ਆਪਾਂ ਜੇ ਇਸ ਇਨੀ ਛੋਟੀ ਗੱਲ ਨੂੰ ਕੰਪੈਰੀਜ਼ਨ ਕਰ ਲਈਏ,
ਜੇ ਤਾਂ ਹੋਵੇਗੀ ਤੇ ਮੈਂ ਪਹਿਲਾਂ ਕਹਿ ਚੁੱਕਾ ਜੀ, ਬੜੇ ਬੜੇ ਉੱਚ ਕੋਟੀ ਦੇ ਵਕੀਲ ਨੇ।
ਤੁਸੀਂ ਤੁਸੀਂ ਮੰਨਦੇ ਹੋ ਕਿ ਇਹ ਚੀਜ਼ ਗਲਤ ਹੈ?
ਕਿਹੜੀ ਜੀ?
ਕਿ ਸਜ਼ਾ ਇਹ ਛੋਟੀ ਸਜ਼ਾ ਹੈ?
ਬਿਲਕੁਲ ਮੰਨਦੇ ਜੀ, ਹਰ ਇੱਕ ਹਰ ਇੱਕ ਸਿੱਖ ਬੱਚਾ ਮੰਨਦੇ ਆ ਜੀ, ਇਹ ਸਜ਼ਾ ਹੀ ਨਹੀਂ ਉਹਨੂੰ। ਇਹ ਤਾਂ ਭਾਂਡੇ ਤਾਂ ਸਾਰੀ ਦੁਨੀਆ ਮਾਂਜੀ ਜਾਂਦੀ, ਪਿਆਰ ਦੇ ਨਾਲ, ਸ਼ਰਧਾ ਨਾਲ, ਭਾਵਨਾ ਨਾਲ ਉੱਥੇ ਜਾਂਦੇ ਨੇ, ਜੋੜੇ ਸੇਵਾ ਕਰਦੇ। ਇਹ ਕਿਹੜੀ ਸਜ਼ਾ? ਜੇ ਇਸ ਬੰਦੇ ਨੇ ਏਡੇ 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 ਕਤਲ ਕਰਾਏ ਹੋਣ, ਜਿਹਨੇ ਅਠੱਤਰ ਦਾ ਸਾਕਾ ਕਰਾਇਆ ਹੋਵੇ, ਜਿਹਨੇ ਉਹ ਆਪਣੇ ਗੁਰਦਾਸਪੁਰ ਵਾਲਾ ਜਸਪਾਲ ਸਿੰਘ ਨੂੰ ਸ਼ਹੀਦ ਕੀਤਾ, ਲੋਹਾਰੇ ਵਾਲੇ ਦਰਸ਼ਨ ਸਿੰਘ ਨੂੰ ਸ਼ਹੀਦ ਕੀਤਾ ਹੋਵੇ, ਜਿਹਨੇ ਬਹਿਬਲ ਕਲਾਂ ਗੋਲੀ ਕਾਂਡ ਚਲਾ ਕੇ ਜਿਹਨੇ ਸਿੰਘ ਸ਼ਹੀਦ ਕੀਤੇ ਹੋਣ, ਨਿਹੱਥਿਆਂ ਦੇ ਗੋਲੀਆਂ ਚਲਾਈਆਂ ਹੋਣ, ਉਹਨੂੰ ਇਹ ਸਜ਼ਾ ਮਿਲਣੀ ਚਾਹੀਦੀ? ਉਹਨੂੰ ਉਹਨੂੰ ਉਹ ਉਹ ਪੰਥ ਦੇ ਵਿੱਚ ਸਿੱਖ ਅਖਵਾਉਣ ਦਾ ਹੱਕਦਾਰ ਹੀ ਨਹੀਂ, ਉਹ ਹੱਕਦਾਰ ਹੀ ਨਹੀਂਗਾ। ਉਹਨੂੰ ਉਹਨੂੰ ਤੁਰੰਤ ਉਹਨਾਂ ਨੂੰ ਉਹਨੂੰ ਕਰਨਾ ਚਾਹੀਦਾ ਵੀ ਤੂੰ ਕੋਈ, ਪਰ ਉਹਨਾਂ ਨੇ ਇੱਕ ਲਫ਼ਜ਼ ਜ਼ਰੂਰ ਵਰਤਿਆ ਵੀ ਅਯੋਗ।
ਹੂੰ
ਅਯੋਗ ਤੋਂ ਕੀ ਭਾਵ ਆ? ਇਹ ਤਾਂ ਹੁਣ ਸ਼ਰਮ ਹੀ ਲਾਹ ਲਈ ਇਹਨਾਂ ਨੇ, ਹਜੇ ਤੁਰੇ ਫਿਰਨ। ਇਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀ, ਇਹਨਾਂ ਨੂੰ ਪੰਥ ਤੋਂ ਮਾਫੀ ਕਰਨੀ ਚਾਹੀਦੀ ਵੀ ਮੈਂ ਅਸੀਂ ਕੋਈ ਹੁਣ ਤੱਕ ਹੁਣ ਤੋਂ ਬਾਅਦ ਅਸੀਂ ਅਕਾਲੀ ਦਲ ਦੇ ਮੈਂਬਰ ਨਹੀਂ ਗੇ।
ਉਹਨਾਂ ਨੇ ਕਿਹਾ ਕਿ ਛੇ ਮਹੀਨੇ ਬਾਅਦ ਅਕਾਲੀ ਦਲ ਜੁਆਇਨ ਕਰ ਸਕਦੇ ਆ। ਛੇ ਮਹੀਨੇ ਛੇ ਛੇ ਮਹੀਨੇ ਕਿਹਾ ਉਹਨਾਂ ਨੇ।
ਨਹੀਂ, ਉਹ ਫੈਸਲਾ ਠੀਕ ਨਹੀਂ ਹੈਗਾ ਇਹ।
ਨਹੀਂ, ਅਸੀਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਜਦੋਂ ਬੰਦੇ ਅਯੋਗ ਹੋ ਗਏ, ਜਿਹੜੀ ਪਾਰਟੀ ਦੇ ਮੈਂਬਰ ਆ, ਅਹੁਦੇਦਾਰ ਅਯੋਗ ਹੋ ਗਏ, ਉਹ ਉਹ ਮੈਂਬਰ ਬਣਨ ਦੇ ਹੱਕਦਾਰ ਹੀ ਨਹੀਂ।
ਹੂੰ ਹੂੰ
ਉਹਦੇ ਛੇ ਮਹੀਨੇ ਦੇ ਦੋ ਮਹੀਨੇ ਦੀ ਕੀ ਪਾਬੰਦੀ ਜਿਨ੍ਹਾਂ ਨੇ ਇੰਨਾ ਕਤਲੇਆਮ ਕਰਾਇਆ?
ਅੱਛਾ, ਜਦੋਂ ਹੁਣ ਜਿਸ ਦਿਨ ਜਿਸ ਦਿਨ ਇਹ ਗੋਲੀ ਵਾਲਾ ਕਾਂਡ ਹੋਇਆ, ਹੁਣ ਆਮ ਲੋਕ ਜਿਹੜੇ ਨੋਨ ਸਿੱਖ ਨੇ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਕਿ ਨਰਾਇਣ ਸਿੰਘ ਚੌੜਾ ਕੌਣ ਸੀਗੇ, ਹੁਣ ਉਹ ਕਹਿੰਦੇ ਕਿ ਬੰਦਾ ਜਿਹੜਾ ਕੋਲ ਆ ਕੇ ਉਹਨੇ ਗੋਲੀ ਨਹੀਂ ਮਾਰੀ, ਗੋਲੀ ਹਵਾ ਹਵਾਈ ਫਾਇਰ ਹੋਇਆ ਜੀ, ਗੋਲੀ ਨਹੀਂ ਵੱਜੀ, ਸੁਖਬੀਰ ਸਿੰਘ ਬਾਦਲ ਦੇ ਗੋਲੀ ਵੱਜੀ ਨਹੀਂ, ਹਵਾਈ ਫਾਇਰ। ਉਹ ਕਹਿੰਦੇ ਵੀ ਜਾਣਬੁੱਝ ਕੇ ਇਹ ਵੀ ਹੋ ਸਕਦਾ ਕਿ ਪੋਲੀਟੀਕਲ ਸਟੰਟ ਹੋ ਸਕਦਾ ਕਿ ਸ਼ਾਇਦ ਹਿਮਾਇਤ ਮਿਲ ਜੇ, ਸ਼ਾਇਦ ਸਾਨੂੰ ਇਹ ਹੋ ਜਾਵੇ ਕਿ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਲੋਕ ਨਰਮ ਹੋ ਜਾਣ ਜਾਂ ਗੱਲਾਂ ਭੁੱਲ ਜਾਣ ਕਿ ਐਡੀ ਕੋਲ ਜਾ ਕੇ ਜਿਹੜਾ ਕਹਿ ਲਓ ਕਿ ਸਾਬਕਾ ਪੁਰਾਣੇ ਕਾਫੀ ਸਮੇਂ ਤੋਂ ਚੱਲਦੇ ਨੇ, ਉਹਨਾਂ ਕੋਲ ਇੱਕ ਇੱਥੇ ਐਡੀ ਨੇੜੇ ਹੋ ਕੇ ਗੋਲੀ ਕਿਉਂ ਨਹੀਂ ਵੱਜੀ?
ਉਹ ਜਿਹੜਾ ਭਾਈ ਨਰਾਇਣ ਸਿੰਘ ਆ, ਜਿਹੜੇ ਤੁਹਾਨੂੰ ਕਹਿੰਦੇ ਸੁਖਬੀਰ ਦੀ ਮਾਸੀ ਦਾ ਪੁੱਤ ਆ, ਵੀ ਉਹਦੇ ਲਈ ਉਹਦੇ ਸਟੰਟ ਰਚਣਾ ਸੀ, ਉਹਨੇ ਆਪਣੀ ਕੋਸ਼ਿਸ਼ ਕੀਤੀ।
ਹੂੰ ਹੂੰ ਹੂੰ
ਦੂਸਰੀ ਹੋ ਸਕਦਾ ਉਹਨੇ ਇਹ ਸੋਚਿਆ ਵੀ ਮੈਂ ਇਹਨੂੰ ਮਾੜਾ ਲੋਕਾਂ ਨੂੰ ਜਗਾਵਾਂ, ਵੀ ਇਹਨੂੰ ਦੱਸਾਂ ਵੀ ਤੇਰੇ ਮੈਂ ਮਾਰ ਵੀ ਸਕਦਾ ਢਿੱਡ ਦੇ ਵਿੱਚ, ਤੈਨੂੰ ਮੈਂ ਬਚਾਤਾ, ਵੀ ਬੰਦਾ ਬਣ ਜਾ, ਤੁਸੀਂ ਇਹ ਛੱਡ ਦਿਓ ਸਾਰਾ ਕੁਝ।
ਹੂੰ
ਇਹ ਤਾਂ ਹੁਣ ਨਰਾਇਣ ਸਿੰਘ ਦੱਸ ਸਕਦਾ ਨਾ। ਜੇ ਜੇ ਨਰਾਇਣ ਸਿੰਘ ਨੇ ਇਹ ਇਹ ਥੋੜਾ ਵੀ ਉਹਦੇ ਉਹਦੇ ਨਾਲ ਰਲ ਕੇ ਉਹਨੂੰ
ਤੁਸੀਂ ਤੁਸੀਂ ਇਸ ਚੀਜ਼ ਲਈ ਸ਼ੋਰ ਹੈ ਕਿ ਨਹੀਂ ਇਹ ਕੋਈ ਮਿਲੀ ਭੁਗਤ ਨਹੀਂ ਹੋ ਸਕਦੀ?
ਬਿਲਕੁਲ ਹੋ ਹੀ ਨਹੀਂ ਸਕਦੀ ਜੀ,
ਨਹੀਂ ਹੋ ਸਕਦਾ।
ਹੂੰ
ਹੋ ਹੀ ਨਹੀਂ ਸਕਦੀ। ਇਹਦਾ negative negative positive negative positive ਕਿੱਦਾਂ ਜੁੜ ਜਾਣਗੇ ਜੀ? ਉਹਦੀ ਸੋ ਉਹਦੀ ਜਿਹੜੀ ਸੋਚ ਹੀ ਪੰਥਕ ਹੈ, ਇਹਦੀ ਸੋਚ ਹੀ ਘਟੀਆ ਵਾ।
ਹੂੰ
ਇਹਦੀ ਪਾਪਾਂ ਵਾਲੀ ਪਾਪੀ ਬੰਦੇ ਨੇ, ਦੁਸ਼ਟ ਬੰਦੇ ਨੇ, ਪਰਿਵਾਰ ਨੇ, ਇਹਦੇ ਨਾਲ ਉਹਦੇ ਲਈ ਕਿੱਦਾਂ ਸੋਚ ਬਣ ਜੂਗੀ? ਪੋਸੀਬਿਲਿਟੀ ਨਹੀਂ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ। ਸੋ ਬਾਕੀ ਗੱਲਬਾਤ ਨੇ, ਬਾਕੀ ਤੁਸੀਂ ਗੱਲਬਾਤ ਸੁਣੀ, ਬਿਆਨ ਸੁਣੇ, ਬਾਕੀ ਜੋ ਤੁਹਾਡਾ ਕਹਿਣਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।